ਓ ਚੱਕ ਲਾ ਓਏ। ਓ ਬੰਬ ਓਏ, ਓ ਬੰਬ, ਓ ਮਰ ਜਾ ਕੰਜਰ ਦਿਆ।
ਓ ਬਾਪੂ, ਤੂੰ ਕਿੱਥੋਂ ਦਿਨ ਸਾਰ ਡੱਕ ਕੇ ਆ ਗਿਆ ਦੁਪਹਿਰੇ ਨੂੰ?
ਆ ਦਿਨ ਦਿਨ ਰਾਤ ਹੀ ਹੁੰਦੀ ਆ, ਆਪਾਂ ਵੋਟਾਂ 'ਚ ਕਿਹੜੀਆਂ ਦਿਨ ਰਾਤਾਂ ਹੁੰਦੀਆਂ?
ਤੇ ਵੋਟਾਂ ਵਾਲੇ ਮਗਰ ਲੱਗ ਕੇ ਹੁਣ ਆਪ ਹੀ ਰੱਜ ਰੱਜ ਕੇ ਪੀਣੀ ਐ।
ਸੇਵਾ ਪਾਣੀ ਕਰਦੇ ਯਾਰ।
ਸੇਵਾ ਪਾਣੀ ਨਾ ਕਰਦੇ ਆ, ਪਤਾ ਨਹੀਂ ਕਿੱਥੇ ਕਿੱਥੇ ਡਿੱਗ ਕੇ ਆਇਆਗਾ।
ਤੂੰ ਦਖਲਅੰਦਾਜ਼ੀ ਨਾ ਦੇ।
ਬੈਠ ਇੱਥੇ।
ਪੜ੍ਹਿਆ ਲਿਖਿਆ, ਆਪਦਾ ਕੰਮ ਕਰ।
ਓ ਬਾਪੂ, ਸੋਚ ਸਮਝ, ਕੁਛ ਅਕਲ ਨੂੰ ਹੱਥ ਮਾਰ। ਘਰ ਦੇ ਵਿੱਚ ਤੂੰ ਹੀ ਓ ਆ ਕਮਾਉਣ ਵਾਲਾ ਤੇ ਮੈਂ ਤਾਂ ਹਜੇ ਵਿਹਲਾ, ਮੈਨੂੰ ਕਿਹੜਾ ਕੋਈ ਨੌਕਰੀ ਮਿਲੀ ਹੈਗੀ ਆ? ਤੇ ਸਾਰਾ ਘਰ ਦਾ ਖਰਚਾ ਪਾਣੀ ਤੂੰ ਹੀ ਚੱਕਦਾ। ਆਪਣੇ ਕੋਲੇ ਕਿਹੜਾ ਇੰਨਾ ਪੈਸਾ ਹੈਗਾ, ਜ਼ਮੀਨ ਜਾਇਦਾਦ ਹੈਗੀ ਆ। ਮਿਡਲ ਕਲਾਸ ਬੰਦੇ ਆ ਆਪਾਂ। ਤੇ ਆ ਤੂੰ ਛੱਡ ਦੇ ਖਹਿੜਾ ਇਹਨਾਂ, ਆ ਗੰਦੀ ਦਾਰੂ ਨੇ ਨਾ ਕੁਛ ਨਹੀਂ ਦੇਣਾ ਤੇ ਵੋਟਾਂ ਵਾਲੇ ਪਿੱਛੇ ਲੱਗ ਕੇ ਇਹ ਨਾ ਪੀਆ ਕਰ। ਉਹ ਵੱਡੇ ਘਰਾਂ ਦਾ ਹਾਲ ਦੇਖ ਹੀ ਲਿਆ ਹੋਣਾ ਤੂੰ, ਕੀ ਹੋਇਆ ਸ਼ਰਾਬ ਪਿੱਛੇ। ਤੇ ਤੂੰ ਆ ਗੰਦੀ ਚੀਜ਼ ਛੱਡ ਦੇ ਹੁਣ।
ਪੁੱਤ, ਗੱਲ ਤਾਂ ਤੇਰੀ ਜਮਾਂ ਸਹੀ ਹੈ। ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਪੁੱਤ, ਜ਼ਰੂਰੀ ਗੱਲ ਕਰਨੀ ਹੈ।
ਕਰ ਬਾਪੂ, ਜ਼ਰੂਰੀ ਗੱਲ ਕਰ ਮੇਰੇ ਨਾਲ ਹੁਣੇ।
ਤੂੰ ਮੇਰੇ ਆਖੇ ਲੱਗਦਾ ਨਾ ਪੁੱਤ, ਆਈਲੈਟਸ ਕਰਕੇ ਨਾ ਤੇ ਤੂੰ ਵੀ ਕੈਨੇਡਾ ਅਮਰੀਕਾ ਜਾ ਵੜਾ। ਇੱਥੇ ਪੁੱਤ ਆਪਣਾ ਕੁਛ ਨਹੀਂ ਵੱਟਿਆ ਜਾਣਾ, ਆਪਾਂ ਨੂੰ ਕਿਹੜਾ ਇੱਥੇ ਨੌਕਰੀ ਮਿਲਣੀ ਹੈ? ਤੂੰ ਚਲਿਆ ਜਾ।
ਬਾਪੂ, ਮੇਰੀ ਗੱਲ ਸੁਣ, ਜੇ ਸਾਰੇ ਪੰਜਾਬੀ ਐਂ ਹੀ ਬਾਹਰ ਭੱਜਣ ਲੱਗ ਗਏ, ਪੰਜਾਬ ਤਾਂ ਦਿਨਾਂ ਦੇ ਵਿੱਚ ਹੀ ਖਾਲੀ ਹੋ ਜਾਊਗਾ ਤੇ ਪੰਜਾਬ ਦਾ ਵਾਲੀ ਵਾਰਸ ਕੌਣ ਹੋਊਗਾ? ਜਿਹੜੇ ਲੀਡਰ ਦਾਰੂ ਤੇ ਪੈਸੇ ਨਾਲ ਵੋਟਾਂ ਲੈਂਦੇ ਆ, ਉਹ ਤੈਨੂੰ ਕੀ ਲੱਗਦਾ ਉਹ ਪੰਜਾਬ ਦਾ ਭਲਾ ਕਰਨਗੇ? ਇਹ ਲੀਡਰ ਤਾਂ ਚਾਹੁੰਦੇ ਇਹ ਆ ਕਿ ਆਪਣੇ ਲੋਕ ਆਟਾ ਦਾਲ ਸਕੀਮ, ਮੁਫਤ ਬਿਜਲੀ, ਕਰਜ਼ਾ ਮਾਫੀ ਦੇ ਵਿੱਚ ਹੀ ਫਸੇ ਰਹਿਣ। ਉੱਤੋਂ ਆਪਣੇ ਲੋਕ ਉਹੋ ਜਿਹੇ ਆ ਜਿਹੜੇ 70 ਸਾਲ ਹੋ ਗਏ ਗਲੀਆਂ, ਨਾਲੀਆਂ, ਸੀਵਰੇਜ ਦੇ ਵਿੱਚ ਹੀ ਫਸੇ ਹੋਏ ਆ। ਕਦੇ ਪਿੰਡ ਵਾਲਿਆਂ ਨੇ ਇਹ ਗੱਲ ਰੱਖੀ ਆ ਕਿ ਸਾਡੇ ਧੀ ਪੁੱਤ ਇੰਨੇ ਪੜ੍ਹੇ ਲਿਖੇ ਆ ਤੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ? ਉਲਟਾ ਰੁਜ਼ਗਾਰ ਤਾਂ ਇਹਨਾਂ ਨੇ ਕੀ ਦੇਣਾ, ਆਪਾਂ ਨੂੰ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਮੰਗਤਾ ਬਣਾਈ ਜਾਂਦੇ ਆ ਇਹ। ਬਾਪੂ ਜੀ, ਆਪਾਂ ਚਾਹੁੰਦੇ ਆ ਨਾ ਕਿ ਆਪਣੇ ਧੀਆਂ ਪੁੱਤ ਬਾਹਰ ਜਾ ਕੇ ਨਾ ਰੁਲਣ, ਆਪਾਂ ਨੂੰ ਕੋਈ ਇੱਥੇ ਚੰਗਾ ਲੀਡਰ ਚੁਣਨਾ ਚਾਹੀਦਾ ਜਿਹੜਾ ਆਪਣੇ ਪੰਜਾਬੀਆਂ ਨੂੰ ਰੁਜ਼ਗਾਰ ਦੇਵੇ। ਜੇ ਇਹੀ ਹਾਲ ਰਿਹਾ, 4-5 ਸਾਲਾਂ ਨੂੰ ਯੂਪੀ ਬਿਹਾਰ ਸਾਰਾ ਇੱਥੇ ਆ ਜਾਣਾ। ਬਾਪੂ, ਮੇਰੀ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾ ਲਓ, ਨਹੀਂ ਤਾਂ ਉਹ ਦਿਨ ਦੂਰ ਨਹੀਂ, ਪੰਜਾਬ 'ਚ ਨਾ ਹੀ ਫਸਲਾਂ ਲੱਭਣੀਆਂ ਤੇ ਨਾ ਹੀ ਸਾਡੀਆਂ ਨਸਲਾਂ ਲੱਭਣੀਆਂ।
ਪੁੱਤ, ਮੈਨੂੰ ਹੁਣ ਸਮਝ ਲੱਗ ਗਈ। ਆ ਗੰਦੀ ਦਾਰੂ ਮਗਰ ਲੱਗ ਕੇ ਮੈਂ ਤੇਰੇ ਭਵਿੱਖ ਨਾਲ ਖਿਲਵਾੜ ਕਰਦਾ ਰਿਹਾ। ਹੁਣ ਨਹੀਂ ਪੁੱਤ ਮੈਂ ਮੁਫਤ ਦੀ ਦਾਰੂ ਮਗਰ ਜਾਂਦਾ। ਹੁਣ ਕੋਈ ਚੰਗਾ ਲੀਡਰ ਚੁਣ ਕੇ ਤੁਹਾਡੇ ਭਵਿੱਖ ਦੀ ਗੱਲ ਕਰਾਂਗੇ। ਪੁੱਤ, ਆਹ ਫ੍ਰੀ ਦੀ ਦਾਰੂ ਤੇ ਫ੍ਰੀ ਦੀਆਂ ਚੀਜ਼ਾਂ ਨੇ ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ।
ਸ਼ੁਕਰ ਆ ਬਾਪੂ, ਤੈਨੂੰ ਜਲਦੀ ਸਮਝ ਆ ਗਈ।
ਪੁੱਤ, ਮੈਂ ਹੁਣ ਨਹੀਂ ਆ ਗੰਦੀਆਂ ਸ਼ਰਾਬਾਂ ਪਿੱਛੇ ਵਿਕਦਾ। ਹੁਣ ਆਪਾਂ ਉਹ ਲੀਡਰ ਚੁਣਾਂਗੇ ਜਿਹੜਾ ਪੰਜਾਬ ਦੇ ਭਲੇ ਦੀ ਗੱਲ ਕਰੇ।